ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇਸ ਵਾਰੀ ਆਪਾਂ ਤੁਹਾਨੂੰ ਨਵੇਂ ਕੰਬੀਨੇਸ਼ਨ ਤੇ ਨਵੇਂ ਫੰਗੀਸਾਈਡ ਦਿਖਾਉਂਦੇ ਆ, ਨਵਾਂ ਫੰਗੀਸਾਈਡ ਤੇ ਨਵੀਂ ਤਾਕਤ ਦੀ ਦਵਾਈ। ਤੇ ਆਪਾਂ ਕੋਸ਼ਿਸ਼ ਕਰੀਂਦੇ ਆ ਹਰੇਕ ਵਾਰੀ ਵੀ ਚੇਂਜ ਕਰ ਕਰ ਕਰਦੇ ਆ, ਜਿਵੇਂ ਪਿਛਲੀ ਵਾਰੀ ਹੋਰ ਕਰੀ ਤੇ ਇਸ ਵਾਰੀ ਹੋਰ ਕਰੀ ਆ। ਕੋਈ ਦਵਾਈ ਹੋ ਸਕਦੀ ਹੈ ਜਿਹੜੀ ਆਪਾਂ ਰਿਪੀਟ ਕਰ ਦਿੰਦੀ ਆ ਵਿੱਚ ਦੀ, ਤੇ ਨਹੀਂ ਜ਼ਿਆਦਾਤਰ ਕੋਸ਼ਿਸ਼ ਹੁੰਦੀ ਆ ਵੀ ਆਪਾਂ ਅਲੱਗ-ਅਲੱਗ ਚੇਂਜ ਕਰ ਕਰ ਵਰਤੀਂਦੀ ਆ ਦਵਾਈ। ਤੇ ਨਵੀਆਂ ਨਵੀਆਂ ਦਵਾਈਆਂ ਆਪਾਂ ਤੁਹਾਨੂੰ ਹਰੇਕ ਵਲੌਗ 'ਚ ਦਿਖਾਉਂਦੇ ਰਵਾਂਗੇ, ਹਰੇਕ ਵਾਰੀ ਨਵੀਂ ਦਵਾਈ, ਹਰੇਕ ਵਾਰੀ ਨਵਾਂ ਵਲੌਗ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਿਆ ਕਰੋ ਆਪਣੇ ਨੂੰ। ਜੇ ਸਾਰਿਆਂ ਨਾਲੋਂ ਪਹਿਲਾਂ ਜੇ ਹੁਣ ਆਪਾਂ ਆਪਣੀ ਪਹਿਲੀ ਗੱਲ ਤਾਂ ਕੋਸ਼ਿਸ਼ ਹੁੰਦੀ ਆ, ਕੋਸ਼ਿਸ਼ ਕਰੋ ਤਾਕਤ ਤੇ ਤੇਲੇ ਮੱਛਰ ਤੋਂ ਆਪਦੇ ਬੂਟੇ ਨੂੰ ਬਚਾ ਕੇ ਰੱਖੋ। ਫਲ ਤੇ ਝਾੜ ਤਾਂ ਕੁਦਰਤੀ ਆਪੇ ਵਧੀਆ ਹੋ ਜਾਂਦਾ ਜਦੋਂ ਮੌਸਮ ਸਹੀ ਹੁੰਦਾ। ਆਪਦੇ ਵੱਲੋਂ ਬਸ ਪੂਰਾ 100% ਦੇਣ ਦੀ ਕੋਸ਼ਿਸ਼ ਕਰੀਂਦੀ ਆ। ਤੇ huemigro traffic HT 9 'ਤੇ ਆਉਂਦਾ, ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਆ ਜੇ ਆਪਾਂ ਝਾੜ ਵਾਸਤੇ ਵੀ। ਤੇ ਇਹਦੇ 'ਚ ਹਿਊਮਿਕ ਐਸਿਡ ਆ ਤੇ ਨਾਲ ਹੋਰ ਵੀ ਤੱਤ ਨੇ, ਆ ਚੈੱਕ ਕਰ ਲਓ। ਤੇ ਬਾਕੀ ਝਾੜ ਵਾਸਤੇ ਵੀ ਵਧੀਆ ਰਿਜ਼ਲਟ ਇਹਦਾ, ਤੇ ਪੱਤੇ ਨੂੰ ਹਰਿਆਲੀ, ਬੂਟੇ ਨੂੰ ਕੱਦ ਕਾਠ, ਸਾਰਾ ਕੁਝ ਵਧੀਆ ਰਿਜ਼ਲਟ ਆ। ਵਧੀਆ ਬੇਲ ਬੂਟੇ ਨੂੰ ਤੋਰ ਤਾਰ ਦਿੰਦਾ। ਤੇ ਜੇ ਹੁਣ ਫੰਗਸ ਦੀ ਗੱਲ ਕਰੀਏ, ਫੰਗਸ ਵਾਲੀ ਇਹਦੇ 'ਚ ਆਪਾਂ ਪਾਈ ਆ metalexyl 35% ਤੇ ਨਾਲ ਪਾਇਆ 1263। 1263 ਕਾਰਨ ਇਹ ਆ metalexyl 35% ਪਾਉਣ ਦਾ, ਕਿਉਂਕਿ ਜਿਹੜੀ ਰਿਡੋਮਿਲ ਗੋਲਡ ਆਉਂਦੀ ਆ ਬਾਏ ਨੇਮ, ਉਹਦੇ 'ਚ 4% ਆ। ਜੇ ਆਪਾਂ ਅੱਡ ਲੈ ਕੇ ਪਾਉਂਦੇ ਇਹਦੇ 'ਚ 35% ਆ। ਤਾਂ ਥੋੜ੍ਹੀ ਜਿਹੀ ਜਦੋਂ ਆਪਣੇ ਹੁਣ ਕੱਦੂਆਂ 'ਤੇ ਫੰਗਸ, ਜਿਵੇਂ ਕੋਈ ਵੀ ਚੀਜ਼ ਲਾ ਲਓ ਜਿਹੜੀ 'ਤੇ ਵੀ ਆਪਾਂ ਕਰਦੇ ਆ, ਫੰਗਸ ਹੁੰਦੀ ਆ, ਤਾਂ ਆਪਾਂ ਕੋਸ਼ਿਸ਼ ਕਰੀਂਦੀ ਆ ਜ਼ਿਆਦਾ ਪਰਸੈਂਟ ਵਾਲੀ ਆਪਾਂ ਅੱਡ ਲੈ ਕੇ ਵਿੱਚ ਕੰਬੀਨੇਸ਼ਨ ਬਣਾ ਕੇ ਮਾਰ ਦਿੰਦੇ ਹੁੰਦੇ ਆ, ਤੇ ਉਹਦੇ ਨਾਲ ਰਿਜ਼ਲਟ ਆਪਾਂ ਨੂੰ ਸੋਹਣਾ ਮਿਲ ਜਾਂਦਾ। ਜਦੋਂ ਵੀ ਆਪਾਂ ਨੋਰਮਲ ਸਪਰੇਅ ਕਰਨੀ ਆ ਤਾਂ ਕੋਈ ਜ਼ਰੂਰਤ ਨਹੀਂ ਹੈਗੀ, ਆਪਾਂ ਜਿਹੜੀ ਕੰਬੀਨੇਸ਼ਨ 'ਚ ਦਵਾਈ ਆਉਂਦੀ ਆ ਕੋਸ਼ਿਸ਼ ਕਰਦੇ ਆ ਵੀ ਉਹੀ ਮਾਰੀ ਨਹੀਂ ਹੁੰਦੀ ਆ। ਤੇ ਇਕੱਲਾ ਇਹ ਆਪਾਂ ਬਹੁਤ ਘੱਟ ਮਾਰਦੇ ਹਾਂ, ਤੇ ਇਹ ਜ਼ਿਆਦਾਤਰ ਆਪਾਂ ਭਿੰਡੀ 'ਤੇ ਵਰਤਦੇ ਹਾਂ, ਨਹੀਂ ਆਪਾਂ ਬਾਕੀ ਸਬਜ਼ੀ 'ਤੇ ਬਹੁਤ ਘੱਟ ਵਰਤੀਦਾ। ਕਦੇ ਦੋ ਚਾਰ ਸਪਰੇਆਂ ਬਾਅਦ ਵਰਤ ਲਿਆ ਵਰਤ ਲਿਆ, ਨਹੀਂ ਨਹੀਂ ਵਰਤਦੇ ਹੈਗੇ ਇਕੱਲਾ 1263। ਤੇ ਬਾਕੀ ਇਹ ਹੈਗੀ ਆ ਜਿਹੜੀ ਆਪਾਂ ਉੱਦਣ ਤੁਹਾਨੂੰ ਗੱਲ ਕਰੀ ਸੀਗੀ ਡਾਇਨੋਫਰਾਨ ਦੀ, ਤੇ ਇਹ ਹੈਗੀ ਆ 70% ਚ oseen ਨਾਂ 'ਤੇ ਆਉਂਦੀ ਆ। ਉਹ ਆਪਾਂ ਜਿਹੜੀ ਗੱਲ ਕਰੀ ਤੀ ਉਹਦੀ ਕਰੀ ਤੀ, ਉਹ 20% ਵਾਲੀ ਆ। ਉਹਦੇ ਨਾਲੋਂ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਸਿਰਾ, ਕਿਉਂਕਿ ਹੁਣ ਜਦੋਂ ਪਰਸੈਂਟੇਜ ਇੰਨੀ ਜ਼ਿਆਦਾ ਵੱਧ ਗਈ ਤਾਂ ਆਟੋਮੈਟਿਕਲੀ ਨੋਰਮਲ ਜਿਹੀ ਗੱਲ ਆ ਵੀ ਰਿਜ਼ਲਟ ਵੀ ਵਧੀਆ ਹੋਣਾ। ਤੇ ਇਹਦਾ ਰਿਜ਼ਲਟ ਜਿਹੜੀ ਆਪਾਂ ਤੁਹਾਨੂੰ ਡਾਇਓਵੈਂਥਰੀਨ ਕਹਿੰਦੇ ਹੁੰਦੇ ਆ, ਪਿਗਾਸੇ ਨਾਂ 'ਤੇ ਆਉਂਦੀ ਆ, ਉਹਦੇ ਬਰਾਬਰ ਦਾ ਰਿਜ਼ਲਟ ਦਿੰਦੀ ਆ ਇਹ 70% ਵਾਲੀ। ਤੇ ਬਾਕੀ ਆਹ ਜਿਵੇਂ ਹੁਣ ਆਹ ਪਈ ਆ ਦਵਾਈ, ਇਹ ਵੀ 20% 'ਚ ਆ। ਚਲੋ ਕੰਪਨੀ ਅੱਡ ਹੋ ਸਕਦੀ ਆ, ਪਰ ਆਪਾਂ ਪਰਸੈਂਟੇਜ ਦੇਖਣੀ ਆ ਤੇ ਸਾਲਟ ਦੇਖਣਾ ਹੁੰਦਾ। ਤੇ ਮੇਨ ਗੱਲ ਹੁਣ ਜੇ ਸਪਰੇਅ ਕਰਨੀ ਆ ਘੱਟੋ ਘੱਟ 8ਵੇਂ ਤੋਂ 12-13 ਦਿਨਾਂ ਦੇ ਵਿੱਚ ਵਿੱਚ ਕਰੀ ਦੀ ਹੁੰਦੀ ਆ। ਕੋਸ਼ਿਸ਼ ਕਰੀਦੀ ਆ ਵੀ ਜ਼ਿਆਦਾ ਨਾ ਕਰੀਏ ਤਾਂ ਵਧੀਆ। ਅੱਡ ਅੱਡ ਢੋਲੀ ਚੱਕਣ ਨਾਲੋਂ ਆਪਾਂ ਇਹੋ ਜਿਹੀਆਂ ਦਵਾਈਆਂ ਵਰਤੀ ਦੀਆਂ ਜਿਹੜੀ ਦਾ ਕੰਬੀਨੇਸ਼ਨ ਵਧੀਆ ਬਣ ਜਾਵੇ। ਜਦੋਂ ਆਪਾਂ ਅੱਡ ਅੱਡ ਢੋਲੀ ਚੱਕਦੇ ਆ, ਨਾਲੇ ਤਾਂ ਆਪਾਂ ਆਪ ਦੁਖੀ ਹੁੰਦੇ ਹਾਂ, ਵਾਰ-ਵਾਰ ਸਪਰੇਅ ਕਰਨੀ ਔਖੀ ਆ। ਤੇ ਨਾਲੇ ਤਾਂ ਆਪ ਦੁਖੀ ਹੁੰਦੇ ਆ ਵਾਰ-ਵਾਰ ਸਪਰੇਅ ਕਰਕੇ, ਤੇ ਸਪਰੇਅ ਕਰਨੀ ਔਖੀ ਹੋ ਜਾਂਦੀ ਆ ਫਿਰ, ਕਿਉਂਕਿ ਸਬਜ਼ੀ ਤੋੜਨੀ ਵੀ ਹੁੰਦੀ ਆ, ਫਿਰ ਸਪਰੇਅ ਵੀ ਕਰਨੀ ਹੁੰਦੀ ਆ, ਉਹਦੇ ਕਰਕੇ ਥੋੜ੍ਹੀ ਮੁਸ਼ਕਿਲ ਆ ਜਾਂਦੀ ਆ। ਬਾਕੀ ਹੁਣ ਆਹ ਬਾਕੀ ਦਵਾਈਆਂ ਪੁਰਾਣੀਆਂ ਨੇ, ਬਚੀਆਂ ਖੁਚੀਆਂ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਬਚ ਗਈਆਂ, ਇਹ ਆਪਾਂ ਅਗਲੇ ਸਾਲ ਵਰਤ ਲਾਂਗੇ। ਤੇ ਬਲੌਗ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ।